ਚਾਹੇ ਕਿੰਨੇ ਵੀ ਸਕੇ ਹੋਣ, ਇਹਨਾਂ 5 ਲੋਕਾਂ ਤੇ ਕਦੇ ਭਰੋਸਾ ਨਾ ਕਰਨਾ। ਕਿਸੇ ਪਿੰਡ ਦੇ ਨਾਲ ਇੱਕ ਜੰਗਲ ਸੀ। ਉਸ ਜੰਗਲ 'ਚ ਇੱਕ ਚਿੜਾ ਤੇ ਚਿੜੀ ਦਾ ਜੋੜਾ ਰਿਹਾ ਕਰਦਾ ਸੀ। ਉਹ ਚਿੜੀ ਤੇ ਚਿੜਾ ਦੋਨੋਂ ਪਤੀ ਪਤਨੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਦੋਸਤੋ, ਚਿੜਾ ਆਪਣੀ ਘਰਵਾਲੀ ਚਿੜੀ ਦਾ ਬਹੁਤ ਖਿਆਲ ਰੱਖਦਾ ਸੀ। ਦੋਵਾਂ ਦੀ ਜ਼ਿੰਦਗੀ ਬਹੁਤ ਸੁਖੀ ਸੀ। ਚਿੜਾ ਬਹੁਤ ਚਲਾਕ ਤੇ ਬੁੱਧੀਮਾਨ ਵੀ ਸੀ। ਉਹ ਆਪਣਾ ਭੇਦ ਕਿਸੇ ਦੇ ਸਾਹਮਣੇ ਨਹੀਂ ਖੋਲ੍ਹਦਾ ਸੀ, ਪਰ ਉਸ ਦੀ ਘਰਵਾਲੀ ਚਿੜੀ ਬਹੁਤ ਭੋਲੇ ਸੁਭਾਅ ਦੀ ਸੀ ਤੇ ਉਹ ਹਰ ਕਿਸੇ ਤੇ ਭਰੋਸਾ ਕਰ ਲਿਆ ਕਰਦੀ ਸੀ। ਚਿੜੀ ਬਹੁਤ ਜਲਦੀ ਕਿਸੇ ਨਾਲ ਦੋਸਤੀ ਕਰ ਲਿਆ ਕਰਦੀ ਸੀ। ਚਿੜੀ ਦਾ ਇੱਕ ਦੋਸਤ ਸੀ ਕਾਂ। ਉਹ ਕਾਂ ਹਰ ਰੋਜ਼ ਚਿੜੀ ਦੇ ਕੋਲ ਆਉਂਦਾ ਸੀ ਤੇ ਉਸ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦਾ ਤੇ ਬੜਾ ਹਾਸੀ ਮਜ਼ਾਕ ਕਰਦਾ ਸੀ। ਚਿੜੀ ਵੀ ਕਾਂ ਨੂੰ ਆਪਣਾ ਦੋਸਤ ਮੰਨਦੀ ਸੀ। ਉਹ ਆਪਣੇ ਸਾਰੇ ਭੇਦ ਕਾਂ ਨੂੰ ਕਹਿ ਦਿੰਦੀ ਸੀ। ਉਧਰ ਚਿੜਾ ਆਪਣੀ ਘਰਵਾਲੀ ਚਿੜੀ ਦੇ ਇਸ ਤਰ੍ਹਾਂ ਦੇ ਸੁਭਾਅ ਤੋਂ ਬਹੁਤ ਪਰੇਸ਼ਾਨ ਸੀ। ਉਹ ਜਾਣਦਾ ਸੀ ਕਿ ਇਹ ਕਾਂ ਬੜਾ ਦੁਸ਼ਟ ਹੈ। ਇੱਕ ਦਿਨ ਚਿੜਾ ਆਪਣੀ ਘਰਵਾਲੀ ਚਿੜੀ ਨੂੰ ਕਹਿੰਦਾ ਹੈ ਕਿ ਤੇਰਾ ਜੋ ਕਾਂ ਦੋਸਤ ਹੈ, ਉਹ ਮੈਨੂੰ ਠੀਕ ਨਹੀਂ ਲੱਗਦਾ। ਤੂੰ ਕਾਂ ਨਾਲ ਜ਼ਿਆਦਾ ਗੱਲ ਨਾ ਕਰਿਆ ਕਰ, ਉਸ ਨੂੰ ਆਪਣਾ ਭੇਦ ਨਾ ਦੱਸਿਆ ਕਰ। ਤਾਂ ਚਿੜੀ ਕਹਿੰਦੀ ਹੈ, ਉਹ ਬਹੁਤ ਚੰਗੇ ਸੁਭਾਅ ਦਾ ਹੈ, ਉਹ ਮੇਰਾ ਦੋਸਤ ਹੈ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਚਿੜਾ ਕਹਿੰਦਾ ਹੈ ਕਿ ਤੂੰ ਇਸ ਤਰ੍ਹਾਂ ਨਹੀਂ ਸਮਝੇਂਗੀ। ਮੈਂ ਤੈਨੂੰ ਜੋ ਕਹਿਣਾ ਚਾਹੁੰਦਾ ਹਾਂ, ਉਹ ਮੈਂ ਤੈਨੂੰ ਇੱਕ ਕਹਾਣੀ ਰਾਹੀਂ ਸਮਝਾਉਂਦਾ ਹਾਂ। ਤੂੰ ਮੇਰੀ ਇਸ ਕਹਾਣੀ ਨੂੰ ਧਿਆਨ ਨਾਲ ਸੁਣੀਂ ਤੇ ਇਸ ਕਹਾਣੀ ਦੇ ਆਖਰ 'ਚ ਮੈਂ ਤੈਨੂੰ 5 ਇਹੋ ਜਿਹੀਆਂ ਗੱਲਾਂ ਦੱਸਾਂਗਾ, ਜੋ ਵੀ ਮਨੁੱਖ ਇਹਨਾਂ 5 ਗੱਲਾਂ ਨੂੰ ਯਾਦ ਰੱਖੇਗਾ, ਉਹ ਕਦੇ ਆਪਣੀ ਜ਼ਿੰਦਗੀ ਵਿੱਚ ਧੋਖਾ ਨਹੀਂ ਖਾ ਸਕਦਾ, ਕਦੇ ਹਾਰ ਨਹੀਂ ਸਕਦਾ। ਚਿੜਾ ਕਹਿੰਦਾ ਹੈ ਕਿ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਨਗਰ 'ਚ ਇੱਕ ਹਰੀਸ਼ ਨਾਮ ਦਾ ਵਿਅਕਤੀ ਆਪਣੀ ਘਰਵਾਲੀ ਦੇ ਨਾਲ ਰਿਹਾ ਕਰਦਾ ਸੀ। ਉਹ ਬਹੁਤ ਹੀ ਬੁੱਧੀਮਾਨ ਪਰ ਭੋਲਾ ਤੇ ਸਿੱਧਾ ਸਾਦਾ ਸੀ। ਹਰੀਸ਼ ਦੀ ਘਰਵਾਲੀ ਬਹੁਤ ਸੋਹਣੀ ਸੀ ਤੇ ਹਰੀਸ਼ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ। ਜਿੰਨਾ ਹਰੀਸ਼ ਸਿੱਧਾ ਤੇ ਚੰਗੇ ਸੁਭਾਅ ਦਾ ਸੀ, ਓਨਾ ਹੀ ਉਸਦੀ ਘਰਵਾਲੀ ਬੜੀ ਚਲਾਕ ਸੀ। ਉਹ ਜਿੰਨੀ ਸਿੱਧੀ ਬਣਦੀ ਸੀ, ਓਨੀ ਹੈ ਨਹੀਂ ਸੀ। ਢੋਂਗ ਤੇ ਦਿਖਾਵੇ ਕਰਨ ਵਿੱਚ ਉਹ ਬਹੁਤ ਮਾਹਰ ਸੀ। ਕਈ ਵਾਰ ਲੋਕ ਦੂਜਿਆਂ ਦੇ ਸ਼ਾਂਤ ਸੁਭਾਅ ਨੂੰ ਉਹਨਾਂ ਦੀ ਕਮਜ਼ੋਰੀ ਸਮਝ ਲੈਂਦੇ ਹਨ। ਜੇਕਰ ਕੋਈ ਤੁਹਾਨੂੰ ਇੱਜ਼ਤ ਦਿੰਦਾ ਹੈ, ਤੁਹਾਡਾ ਸਨਮਾਨ ਕਰਦਾ ਹੈ, ਤੁਹਾਡੀ ਪ੍ਰਸ਼ੰਸਾ ਕਰਦਾ ਹੈ, ਤੁਹਾਨੂੰ ਖੋਣਾ ਨਹੀਂ ਚਾਹੁੰਦਾ, ਇਸ ਲਈ ਉਹ ਤੁਹਾਡੇ ਅੱਗੇ ਝੁਕ ਜਾਂਦਾ ਹੈ। ਤੁਹਾਨੂੰ ਪਿਆਰ ਕਰਦਾ ਹੈ, ਇਸ ਲਈ ਤੁਹਾਡੀ ਹਰ ਗੱਲ ਮੰਨ ਲੈਂਦਾ ਹੈ। ਤੁਹਾਡੇ ਤੇ ਵਿਸ਼ਵਾਸ ਕਰਦਾ ਹੈ ਤੇ ਤੁਹਾਨੂੰ ਪੂਰੀ ਆਜ਼ਾਦੀ ਦਿੰਦਾ ਹੈ। ਤੁਹਾਨੂੰ ਦੁਖੀ ਨਹੀਂ ਦੇਖਣਾ ਚਾਹੁੰਦਾ, ਤੁਹਾਨੂੰ ਉਦਾਸ ਨਹੀਂ ਦੇਖਣਾ ਚਾਹੁੰਦਾ।
ਤੁਹਾਡੀ ਹਰ ਇੱਛਾ ਪੂਰੀ ਕਰਦਾ ਹੈ, ਪਰ ਉਸ ਦੀਆਂ ਇਹਨਾਂ ਆਦਤਾਂ ਨੂੰ ਸਾਹਮਣੇ ਵਾਲਾ ਉਸ ਦੀ ਕਮਜ਼ੋਰੀ ਸਮਝ ਲੈਂਦਾ ਹੈ। ਉਹ ਇਹ ਸੋਚਣ ਲੱਗਦਾ ਹੈ ਕਿ ਮੇਰੇ 'ਚ ਕੋਈ ਜ਼ਰੂਰ ਗੱਲ ਹੈ, ਇਸ ਲਈ ਉਹ ਮੇਰਾ ਇੰਨਾ ਸਨਮਾਨ ਕਰਦਾ ਹੈ, ਮੈਨੂੰ ਇੰਨਾ ਭਾਅ ਦਿੰਦਾ ਹੈ, ਇਹ ਮੈਥੋਂ ਡਰਦਾ ਹੈ, ਇਸ ਲਈ ਇਹ ਮੇਰੀ ਹਰ ਗੱਲ ਮੰਨਦਾ ਹੈ, ਜ਼ਰੂਰ ਮੇਰੇ ਵਿੱਚ ਕੋਈ ਖਾਸ ਗੱਲ ਹੈ। ਕਈ ਵਾਰ ਤੁਹਾਡੇ ਭੋਲੇ ਸੁਭਾਅ ਕਰਕੇ ਲੋਕ ਤੁਹਾਨੂੰ ਮੂਰਖ ਸਮਝ ਲੈਂਦੇ ਹਨ। ਕਹਿੰਦੇ ਹਨ, ਨਰਮ ਤੇ ਮਾਫ ਕਰਨ ਵਾਲੇ ਲੋਕਾਂ 'ਚ ਇੱਕ ਹੀ ਦੋਸ਼ ਹੁੰਦਾ ਹੈ ਕਿ ਲੋਕ ਉਹਨਾਂ ਨੂੰ ਅਸਮਰਥ ਸਮਝ ਲੈਂਦੇ ਹਨ ਤੇ ਉਹ ਉਹਨਾਂ ਦੀ ਇਸ ਆਦਤ ਦਾ ਫਾਇਦਾ ਚੁੱਕ ਕੇ ਉਹਨਾਂ ਨੂੰ ਧੋਖਾ ਵੀ ਦਿੰਦੇ ਹਨ। ਦੋਸਤੋ, ਚਿੜਾ ਅੱਗੇ ਕਹਿੰਦਾ ਹੈ ਕਿ ਕਿਸੇ ਦੀ ਚੰਗੀ ਆਦਤ ਨੂੰ ਸਾਨੂੰ ਉਸ ਦੀ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ, ਬਲਕਿ ਸਾਨੂੰ ਉਸੇ ਤਰ੍ਹਾਂ ਉਸ ਨਾਲ ਵਰਤਾਵ ਕਰਨਾ ਚਾਹੀਦਾ ਹੈ। ਕਿਸੇ ਦੇ ਵਿਸ਼ਵਾਸ ਦਾ ਸਾਨੂੰ ਗਲਤ ਫਾਇਦਾ ਨਹੀਂ ਚੁੱਕਣਾ ਚਾਹੀਦਾ। ਚਿੜਾ ਅੱਗੇ ਕਹਿੰਦਾ ਹੈ ਕਿ ਹਰੀਸ਼ ਨੂੰ ਆਪਣੀ ਘਰਵਾਲੀ ਤੇ ਬਹੁਤ ਭਰੋਸਾ ਹੋ ਗਿਆ ਸੀ। ਉਸ ਦੀ ਪਤਨੀ ਆਏ ਦਿਨ ਉਸ ਦੇ ਸਾਹਮਣੇ ਬਣਾਵਟੀ ਪਿਆਰ ਦਿਖਾਉਂਦੀ ਰਹਿੰਦੀ ਸੀ। ਉਸ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਉਸ ਨੂੰ ਵਿਸ਼ਵਾਸ ਦਿਵਾਉਂਦੀ ਸੀ ਕਿ ਉਹ ਉਸ ਦੀ ਬਹੁਤ ਚੰਗੀ ਘਰਵਾਲੀ ਹੈ, ਪਰ ਉਸ ਦੇ ਮਨ 'ਚ ਕੁਝ ਹੋਰ ਹੀ ਚੱਲ ਰਿਹਾ ਸੀ। ਉਸ ਦੇ ਇਸੇ ਦਿਖਾਵੇ ਨੂੰ ਹਰੀਸ਼ ਨੇ ਸੱਚ ਮੰਨ ਲਿਆ ਸੀ। ਹਰੀਸ਼ ਨੂੰ ਲੱਗਦਾ ਸੀ ਕਿ ਉਸ ਦੀ ਘਰਵਾਲੀ ਪੂਰੇ ਪਿੰਡ ਦੀਆਂ ਸਾਰੀਆਂ ਔਰਤਾਂ ਤੋਂ ਸਭ ਤੋਂ ਚੰਗੀ ਤੇ ਪਤੀਵਰਤਾ ਹੈ, ਇਸ ਲਈ ਉਹ ਉਸ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਿਆ ਕਰਦੀ ਸੀ ਤੇ ਉਸ ਦੀ ਬਹੁਤ ਇੱਜ਼ਤ ਕਰਿਆ ਕਰਦਾ ਸੀ। ਉਸ ਨੂੰ ਹਰ ਕੰਮ ਕਰਨ ਦੀ ਆਜ਼ਾਦੀ ਸੀ। ਉਸ ਦੀ ਘਰਵਾਲੀ ਜਾਣਦੀ ਸੀ ਕਿ ਉਸ ਦਾ ਪਤੀ ਉਸ ਤੇ ਜਾਨ ਛਿੜਕਦਾ ਹੈ ਤੇ ਉਸ ਦਾ ਵਿਸ਼ਵਾਸ ਕਰਦਾ ਹੈ। ਇੱਕ ਦਿਨ ਦੀ ਗੱਲ ਹੈ, ਹਰੀਸ਼ ਦੀ ਘਰਵਾਲੀ ਨੇ ਇੱਕ ਰਾਤ ਇੱਕ ਸੁਪਨਾ ਦੇਖਿਆ। ਸੁਪਨੇ 'ਚ ਉਸਨੇ ਦੇਖਿਆ ਕਿ ਉਸਦੇ ਦਰਵਾਜ਼ੇ ਤੇ ਇੱਕ ਸਾਧੂ ਆਇਆ ਹੈ ਤੇ ਸਾਧੂ ਨੇ ਜਦ ਆਵਾਜ਼ ਲਗਾਈ ਤਾਂ ਉਹ ਕਟੋਰੇ 'ਚ ਅਨਾਜ ਭਰ ਕੇ ਸਾਧੂ ਮਹਾਰਾਜ ਨੂੰ ਦੇਣ ਲਈ ਦਰਵਾਜ਼ੇ ਤੇ ਗਈ। ਸਾਧੂ ਦੀ ਝੋਲੀ 'ਚ ਅਨਾਜ ਪਾਉਂਦੇ ਸਮੇਂ ਉਸਦੀ ਉਂਗਲ ਸਾਧੂ ਦੇ ਹੱਥ ਨਾਲ ਲੱਗ ਗਈ। ਅਗਲੇ ਦਿਨ ਸਵੇਰ ਨੂੰ ਜਦੋਂ ਔਰਤ ਉੱਠੀ ਤਾਂ ਉਸਨੇ ਸਵੇਰੇ-ਸਵੇਰੇ ਆਪਣੇ ਪਤੀ ਨੂੰ ਦੱਸਿਆ ਕਿ ਹੇ ਪਤੀ ਦੇਵ, ਮੇਰੀ ਗੱਲ ਧਿਆਨ ਨਾਲ ਸੁਣੋ। ਤਾਂ ਹਰੀਸ਼ ਕਹਿੰਦਾ ਹੈ ਕਿ ਕੀ ਗੱਲ ਹੈ? ਤਾਂ ਹਰੀਸ਼ ਕਹਿੰਦਾ ਹੈ ਕਿ ਪਤਨੀ ਕਹਿੰਦੀ ਹੈ ਕਿ ਮੇਰੇ ਨਾਲ ਇੱਕ ਅਜੀਬ ਘਟਨਾ ਵਾਪਰੀ ਹੈ, ਮੈਂ ਉਸ ਨੂੰ ਲੈ ਕੇ ਬਹੁਤ ਚਿੰਤਾ ਵਿੱਚ ਹਾਂ। ਤਾਂ ਪਤਨੀ ਦੀ ਚਿੰਤਾ ਦੇਖ ਕੇ ਹਰੀਸ਼ ਪੁੱਛਣ ਲੱਗਿਆ, ਤੇਰੇ ਨਾਲ ਇਹੋ ਜਿਹੀ ਕਿਹੜੀ ਘਟਨਾ ਵਾਪਰ ਗਈ ਜੋ ਤੂੰ ਉਦਾਸ ਹੈ? ਆਪਣੇ ਮਨ ਦਾ ਦੁੱਖ ਮੈਨੂੰ ਦੱਸ। ਤਾਂ ਉਸ ਦੀ ਪਤਨੀ ਬੋਲੀ, ਅੱਜ ਰਾਤ ਮੈਂ ਇੱਕ ਸੁਪਨਾ ਦੇਖਿਆ। ਸੁਪਨੇ 'ਚ ਮੈਂ ਦੇਖਿਆ ਕਿ ਇੱਕ ਸਾਧੂ ਦਰਵਾਜ਼ੇ ਤੇ ਭਿੱਖਿਆ ਲਈ ਆਵਾਜ਼ ਲਗਾ ਰਿਹਾ ਸੀ। ਸਾਧੂ ਦੀ ਆਵਾਜ਼ ਸੁਣ ਕੇ ਮੈਂ ਭਿੱਖਿਆ ਲੈ ਕੇ ਦਰਵਾਜ਼ੇ ਤੇ ਗਈ। ਮੈਂ ਉਸ ਦੀ ਝੋਲੀ ਵਿੱਚ ਭੀਖ ਪਾਈ ਤਾਂ ਧੋਖੇ ਨਾਲ ਮੇਰੀ ਉਂਗਲ ਉਸ ਦੇ ਹੱਥ ਨਾਲ ਲੱਗ ਗਈ। ਇਸੇ ਗੱਲ ਨੂੰ ਲੈ ਕੇ ਮੈਂ ਬੜੀ ਚਿੰਤਾ 'ਚ ਹਾਂ।
ਤੁਸੀਂ ਤਾਂ ਜਾਣਦੇ ਹੀ ਹੋ ਕਿ ਮੈਂ ਇੱਕ ਪਤੀਵਰਤਾ ਔਰਤ ਹਾਂ ਤੇ ਪਤੀਵਰਤਾ ਨੂੰ ਪਰਾਏ ਮਰਦ ਨੂੰ ਸਪਰਸ਼ ਨਹੀਂ ਕਰਨਾ ਚਾਹੀਦਾ। ਧੋਖੇ ਨਾਲ ਮੇਰੀ ਉਂਗਲ ਉਸਦੇ ਨਾਲ ਲੱਗ ਗਈ। ਇਹ ਮੈਥੋਂ ਅਪਰਾਧ ਹੋ ਗਿਆ ਹੈ। ਮੈਂ ਇਹੀ ਸੋਚ-ਸੋਚ ਕੇ ਬੜੀ ਦੁਖੀ ਹਾਂ ਕਿ ਮੇਰਾ ਪਤੀਵਰਤਾ ਧਰਮ ਨਸ਼ਟ ਹੋ ਗਿਆ ਹੈ, ਕਿਉਂਕਿ ਕਹਿੰਦੇ ਹਨ ਕਿ ਪਤੀਵਰਤਾ ਔਰਤ ਦਾ ਧਰਮ ਹੁੰਦਾ ਹੈ ਕਿ ਉਹ ਸੁਪਨੇ 'ਚ ਵੀ ਆਪਣੇ ਪਤੀ ਤੋਂ ਇਲਾਵਾ ਕਿਸੇ ਹੋਰ ਮਰਦ ਨੂੰ ਨਹੀਂ ਦੇਖ ਸਕਦੀ। ਪਰ ਮੈਂ ਤਾਂ ਉਸ ਨੂੰ ਛੂਹ ਲਿਆ ਹੈ। ਇਸ ਲਈ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਸੀਂ ਮੇਰੀ ਇਸ ਉਂਗਲ ਨੂੰ ਕੱਟ ਦਿਓ, ਜਿਸ ਉਂਗਲ ਨੇ ਉਸ ਸਾਧੂ ਨੂੰ ਛੂਹਿਆ ਹੈ, ਤਾਂ ਹੀ ਮੇਰੇ ਮਨ 'ਚ ਸ਼ਾਂਤੀ ਆਵੇਗੀ, ਤਾਂ ਹੀ ਮੇਰਾ ਪਤੀਵਰਤਾ ਧਰਮ ਬਚ ਸਕੇਗਾ। ਆਪਣੀ ਘਰਵਾਲੀ ਦੀ ਗੱਲ ਸੁਣ ਕੇ ਹਰੀਸ਼ ਬੜਾ ਖੁਸ਼ ਹੁੰਦਾ ਹੈ। ਹਰੀਸ਼ ਸੋਚਣ ਲੱਗਿਆ ਕਿ ਜੇਕਰ ਉਸਦੀ ਪਤਨੀ ਉਂਗਲ ਛੂਹਣ ਤੇ ਉਂਗਲ ਕਟਵਾਉਣ ਦੀ ਗੱਲ ਕਹਿ ਰਹੀ ਹੈ, ਤਾਂ ਇਹ ਅਸਲ 'ਚ ਪਤੀਵਰਤਾ ਹੈ। ਤਾਂ ਹਰੀਸ਼ ਆਪਣੀ ਘਰਵਾਲੀ ਨੂੰ ਕਹਿੰਦਾ ਹੈ, ਇਸ ਗੱਲ ਦਾ ਕੋਈ ਸ਼ੱਕ ਨਹੀਂ ਹੈ ਕਿ ਤੂੰ ਇੱਕ ਪਤੀਵਰਤਾ ਔਰਤ ਹੈ। ਹਰੀਸ਼ ਆਪਣੀ ਪਤਨੀ ਨੂੰ ਸਮਝਾਉਣ ਲੱਗਿਆ, ਜੇਕਰ ਸੁਪਨੇ 'ਚ ਕਿਸੇ ਸਾਧੂ ਨੂੰ ਭੀਖ ਦਿੰਦੇ ਸਮੇਂ ਤੇਰੀ ਉਂਗਲ ਉਸ ਨੂੰ ਛੂਹ ਗਈ, ਤਾਂ ਇਸ ਵਿੱਚ ਕੋਈ ਪਾਪ ਦੀ ਗੱਲ ਨਹੀਂ ਹੈ। ਪਾਪ ਤਾਂ ਮਨ 'ਚ ਹੋਣ ਨਾਲ ਹੁੰਦਾ ਹੈ। ਤੂੰ ਚਿੰਤਾ ਨਾ ਕਰ, ਮੈਂ ਤੇਰੀ ਉਂਗਲ ਨਹੀਂ ਕੱਟਾਂਗਾ। ਮੇਰੀ ਨਜ਼ਰ 'ਚ ਤੂੰ ਪਤੀਵਰਤਾ ਹੈ ਤੇ ਤੇਰਾ ਪਤੀ ਵਰਤਾ ਧਰਮ ਬਰਕਰਾਰ ਹੈ। ਇਸ ਤਰ੍ਹਾਂ ਹਰੀਸ਼ ਨੇ ਆਪਣੀ ਘਰਵਾਲੀ ਨੂੰ ਪਤੀਵਰਤਾ ਸਮਝ ਕੇ ਉਸ ਦੀ ਬਹੁਤ ਪ੍ਰਸ਼ੰਸਾ ਕੀਤੀ। ਉਸ ਨੂੰ ਆਪਣੀ ਪਤਨੀ ਦੇ ਪਤੀਵਰਤਾ ਧਰਮ ਤੇ ਬਹੁਤ ਮਾਣ ਹੁੰਦਾ ਹੈ। ਹੁਣ ਤਾਂ ਹਰੀਸ਼ ਪੂਰੇ ਪਿੰਡ 'ਚ ਆਪਣੀ ਘਰਵਾਲੀ ਦੀ ਤਾਰੀਫ ਕਰਦਾ ਫਿਰਦਾ ਸੀ ਕਿ ਮੇਰੀ ਘਰਵਾਲੀ ਪਤੀਵਰਤਾ ਹੈ, ਮੈਨੂੰ ਉਸ ਤੇ ਬਹੁਤ ਮਾਣ ਹੈ। ਇਹੋ ਜਿਹੀ ਔਰਤ ਬੜੀ ਕਿਸਮਤ ਵਾਲੇ ਲੋਕਾਂ ਨੂੰ ਮਿਲਦੀ ਹੈ। ਹੁਣ ਤਾਂ ਹਰੀਸ਼ ਆਪਣੀ ਘਰਵਾਲੀ ਦੀ ਹੋਰ ਵੀ ਜ਼ਿਆਦਾ ਇੱਜ਼ਤ ਕਰਨ ਲੱਗਿਆ ਸੀ। ਹੁਣ ਉਸ ਦੀ ਘਰਵਾਲੀ ਦੇ ਨਖਰੇ ਵੱਧਦੇ ਗਏ। ਇੱਕ ਦਿਨ ਦੀ ਗੱਲ ਹੈ, ਹਰੀਸ਼ ਦੀ ਘਰਵਾਲੀ ਨੇ ਖਾਣਾ ਬਣਾਇਆ ਤੇ ਬੜੇ ਪਿਆਰ ਨਾਲ ਆਪਣੇ ਪਤੀ ਨੂੰ ਖਵਾਇਆ। ਉਸ ਤੋਂ ਬਾਅਦ ਆਪਣੇ ਪਤੀ ਨੂੰ ਬੋਲੀ, ਮੇਰਾ ਕੰਮ ਕਰ ਦਿਓ, ਮੇਰੇ ਕੱਪੜੇ ਬਾਜ਼ਾਰੋਂ ਸਿਲਵਾ ਕੇ ਲਿਆਓ। ਹਰੀਸ਼ ਕਹਿਣ ਲੱਗਿਆ, ਬਸ ਇੰਨੀ ਜਿਹੀ ਗੱਲ, ਲਿਆ ਮੈਂ ਤੇਰੇ ਕੱਪੜੇ ਹੁਣੇ ਸਿਲਵਾ ਲਿਆਉਂਦਾ ਹਾਂ। ਹਰੀਸ਼ ਖੁਸ਼ੀ-ਖੁਸ਼ੀ ਆਪਣੀ ਘਰਵਾਲੀ ਦੇ ਕੱਪੜੇ ਲੈ ਕੇ ਬਾਜ਼ਾਰ ਚਲਾ ਗਿਆ। ਬਾਜ਼ਾਰ ਪਹੁੰਚਿਆ ਤਾਂ ਇੱਕ ਦੁਕਾਨ 'ਚ ਸਿਲਾਈ ਦੀ ਮਸ਼ੀਨ ਲੈ ਕੇ ਦਰਜੀ ਬੈਠਾ ਹੋਇਆ ਸੀ। ਹਰੀਸ਼ ਨੇ ਆਪਣੀ ਘਰਵਾਲੀ ਦੇ ਕੱਪੜੇ ਉਸ ਦਰਜੀ ਨੂੰ ਦਿੱਤੇ ਤੇ ਕਿਹਾ, ਇਹ ਕੱਪੜੇ ਹੁਣੇ ਸਿਉਂ ਕੇ ਮੈਨੂੰ ਦੇ ਦੇ, ਇਹ ਮੇਰੀ ਪਤੀਵਰਤਾ ਔਰਤ ਦੇ ਕੱਪੜੇ ਹਨ। ਦਰਜੀ ਨੇ ਉਹ ਕੱਪੜੇ ਉਸ ਤੋਂ ਲਏ ਤੇ ਉਸਨੇ ਜੋ ਨਾਪ ਦਿੱਤਾ ਸੀ ਉਸ ਨਾਪ ਅਨੁਸਾਰ ਉਸਨੇ ਕੱਪੜਿਆਂ ਨੂੰ ਕੱਟ ਕੇ ਰੱਖ ਲਿਆ ਤੇ ਜੋ ਕੱਪੜੇ ਦੀ ਕਤਰਨ ਬਚੀ ਸੀ ਉਹ ਕਤਰਨ ਹਰੀਸ਼ ਨੂੰ ਵਾਪਸ ਦਿੰਦੇ ਹੋਏ ਕਿਹਾ, ਲੈ ਭਰਾਵਾ, ਇਹ ਕੱਪੜਾ ਤੁਹਾਡਾ ਬਚਿਆ ਹੈ, ਇਸ ਨੂੰ ਤੂੰ ਆਪਣੇ ਘਰ ਲੈ ਜਾਈਂ। ਇਸ ਕੱਪੜੇ ਦੀ ਮੈਨੂੰ ਕੋਈ ਜ਼ਰੂਰਤ ਨਹੀਂ। ਸਾਡੇ ਇੱਥੇ ਤਾਂ ਬੜੀ ਇਮਾਨਦਾਰੀ ਨਾਲ ਕੰਮ ਹੁੰਦਾ ਹੈ। ਮੈਂ ਕਿਸੇ ਦਾ ਕੱਪੜਾ ਆਪਣੇ ਕੋਲ ਨਹੀਂ ਰੱਖਦਾ।
ਦਰਜੀ ਦੀ ਇਹ ਗੱਲ ਸੁਣ ਕੇ ਹਰੀਸ਼ ਨੂੰ ਬੜੀ ਹੈਰਾਨੀ ਹੋਈ। ਉਹ ਸੋਚਣ ਲੱਗਿਆ ਕਿ ਮੈਂ ਦਰਜੀ ਤਾਂ ਬਹੁਤ ਦੇਖੇ ਹਨ, ਪਰ ਇੰਨਾ ਇਮਾਨਦਾਰ ਤੇ ਸੱਚਾ ਦਰਜੀ ਮੈਂ ਅੱਜ ਪਹਿਲੀ ਵਾਰ ਦੇਖਿਆ ਹੈ, ਜੋ ਕਿਸੇ ਦੇ ਬਚੇ ਹੋਏ ਕੱਪੜੇ ਦੀਆਂ ਕਾਤਰਾਂ ਨੂੰ ਆਪਣੇ ਕੋਲ ਨਹੀਂ ਰੱਖਦਾ। ਹਰੀਸ਼ ਦਰਜੀ ਨੂੰ ਬੋਲਦਾ ਹੈ, ਤੁਸੀਂ ਮੇਰੀ ਘਰਵਾਲੀ ਦੇ ਕੱਪੜੇ ਸਿਉਂ ਦਿਓ ਤੇ ਕਤਰਨ ਵੀ ਰੱਖ ਲਓ। ਇਸ ਕਾਤਰਾਂ ਨਾਲ ਤੁਸੀਂ ਬੇਈਮਾਨ ਨਹੀਂ ਕਹਾਓਗੇ। ਸਾਰੇ ਲੋਕ ਜਾਣਦੇ ਹਨ ਕਿ ਤੁਸੀਂ ਬਹੁਤ ਇਮਾਨਦਾਰ ਹੋ। ਤਾਂ ਦਰਜੀ ਕਹਿੰਦਾ ਹੈ ਕਿ ਭਰਾਵਾ, ਮੇਰਾ ਇਹ ਨਿਯਮ ਹੈ, ਮੈਂ ਇਸ ਨੂੰ ਬਦਲਾਂਗਾ ਨਹੀਂ। ਪਹਿਲਾਂ ਤੁਸੀਂ ਇਹ ਬਚਿਆ ਹੋਇਆ ਕੱਪੜਾ ਆਪਣੇ ਘਰ ਲੈ ਜਾਓ, ਤਾਂ ਹੀ ਮੈਂ ਤੁਹਾਡੀ ਘਰਵਾਲੀ ਦੇ ਕੱਪੜੇ ਸਿਉਵਾਂਗਾ। ਹਰੀਸ਼ ਦੇ ਵਾਰ-ਵਾਰ ਸਮਝਾਉਣ ਤੇ ਵੀ ਜਦ ਦਰਜੀ ਨਾ ਮੰਨਿਆ ਤਾਂ ਹਰੀਸ਼ ਆਪਣੇ ਕੱਪੜੇ ਦੀ ਕਤਰਨ ਲੈ ਕੇ ਆਪਣੇ ਘਰ ਵੱਲ ਚੱਲ ਪਿਆ। ਜਦੋਂ ਉਹ ਆਪਣੇ ਘਰ ਵੱਲ ਜਾ ਰਿਹਾ ਸੀ ਤਾਂ ਸੋਚਦਾ ਹੈ ਕਿ ਦੁਨੀਆ 'ਚ ਇੱਕ ਤੋਂ ਵੱਧ ਕੇ ਇੱਕ ਇਮਾਨਦਾਰ ਲੋਕ ਅੱਜ ਵੀ ਹਨ। ਦੱਸੋ, ਇਹ ਦਰਜੀ ਤਾਂ ਮੇਰੀ ਘਰਵਾਲੀ ਤੋਂ ਵੀ ਜ਼ਿਆਦਾ ਧਰਮਾਤਮਾ ਹੈ। ਲੋਕਾਂ ਦੇ ਕੱਪੜੇ ਸਿਉਂਦਾ ਹੈ, ਪਰ ਮਜ਼ਾਲ ਹੈ ਜੋ ਕਿਸੇ ਦੇ ਬਚੇ ਹੋਏ ਕੱਪੜੇ ਜਾਂ ਧਾਗੇ ਨੂੰ ਆਪਣੇ ਕੋਲ ਰੱਖ ਲਵੇ। ਮੈਂ ਤਾਂ ਸਮਝਦਾ ਸੀ ਕਿ ਇਹ ਕਲਯੁਗ ਹੈ, ਇਸ 'ਚ ਇਮਾਨਦਾਰ ਲੋਕ ਬਹੁਤ ਘੱਟ ਹਨ, ਪਰ ਇੱਥੇ ਤਾਂ ਇੱਕ ਤੋਂ ਵੱਧ ਕੇ ਇੱਕ ਇਮਾਨਦਾਰ ਲੋਕ ਰਹਿੰਦੇ ਹਨ। ਇਹੋ ਜਿਹੇ ਲੋਕਾਂ ਨੂੰ ਦੇਖ ਕੇ ਤਾਂ ਲੱਗਦਾ ਹੈ ਕਿ ਅੱਜ ਵੀ ਸਤਯੁਗ ਚੱਲ ਰਿਹਾ ਹੈ। ਇਹ ਗੱਲਾਂ ਸੋਚਦੇ ਸੋਚਦੇ ਹਰੀਸ਼ ਜਦੋਂ ਆਪਣੇ ਘਰ ਪਹੁੰਚਿਆ ਤਾਂ ਘਰੇ ਜਾ ਕੇ ਉਸਨੇ ਦੇਖਿਆ ਕਿ ਉਸਦੀ ਘਰਵਾਲੀ ਤਾਂ ਘਰੇ ਹੀ ਨਹੀਂ ਸੀ ਤੇ ਘਰ ਦਾ ਸਾਰਾ ਸਮਾਨ ਇੱਧਰ-ਉੱਧਰ ਖਿਲਰਿਆ ਪਿਆ ਸੀ। ਉਸਦੇ ਘਰ 'ਚ ਜੋ ਤਿਜੋਰੀ ਸੀ ਉਹ ਖੁੱਲ੍ਹੀ ਪਈ ਸੀ, ਅਲਮਾਰੀ ਵੀ ਖੁੱਲ੍ਹੀ ਪਈ ਸੀ। ਘਰ ਦੀ ਇਹ ਹਾਲਤ ਦੇਖ ਕੇ, ਪਤਨੀ ਨੂੰ ਘਰ ਨਾ ਦੇਖ ਕੇ ਹਰੀਸ਼ ਬਹੁਤ ਹੈਰਾਨ ਹੋਇਆ। ਸੋਚਣ ਲੱਗਿਆ, ਆਖਰ ਮੇਰੇ ਘਰ ਦੀ ਇਹੋ ਜਿਹੀ ਹਾਲਤ ਕਿਸਨੇ ਕੀਤੀ ਤੇ ਮੇਰੀ ਘਰਵਾਲੀ ਕਿੱਥੇ ਹੈ? ਕੁਝ ਦੇਰ ਪਹਿਲਾਂ ਤਾਂ ਉਸਨੇ ਮੈਨੂੰ ਬਾਜ਼ਾਰ ਭੇਜਿਆ ਸੀ। ਇਹ ਸੋਚ ਕੇ ਹਰੀਸ਼ ਬੜਾ ਬੇਚੈਨ ਹੋਣ ਲੱਗਿਆ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸਨੇ ਇੱਧਰ-ਉੱਧਰ ਆਪਣੀ ਘਰਵਾਲੀ ਨੂੰ ਲੱਭਿਆ, ਪਰ ਉਹ ਕਿਤੇ ਨਾ ਮਿਲੀ। ਉਸਨੇ ਆਪਣੇ ਗੁਆਂਢੀਆਂ ਨੂੰ ਜਾ ਕੇ ਪੁੱਛਿਆ ਤਾਂ ਗੁਆਂਢੀ ਕਹਿਣ ਲੱਗੇ, ਤੇਰੇ ਆਉਣ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਤੇਰੀ ਘਰਵਾਲੀ ਇੱਕ ਵੱਡਾ ਸਾਰਾ ਬੈਗ ਲੈ ਕੇ ਕਿਤੇ ਜਾ ਰਹੀ ਸੀ, ਪਰ ਸਾਨੂੰ ਨਹੀਂ ਪਤਾ ਉਹ ਕਿੱਥੇ ਗਈ ਹੈ ਤੇ ਕਿਉਂ ਗਈ ਹੈ। ਤਾਂ ਗੁਆਂਢੀ ਨੇ ਪੁੱਛਿਆ, ਭਰਾਵਾ, ਗੱਲ ਕੀ ਹੈ ਕਿ ਤੈਨੂੰ ਕੁਝ ਉਹ ਦੱਸ ਕੇ ਨਹੀਂ ਗਈ? ਹਾਲੇ 4 ਦਿਨ ਪਹਿਲਾਂ ਹੀ ਤਾਂ ਤੂੰ ਤੇ ਤੇਰੀ ਘਰਵਾਲੀ ਆਏ ਹੋ, ਫਿਰ ਅਚਾਨਕ ਇੰਨੀ ਜਲਦੀ ਕਿਹੜਾ ਕੰਮ ਆ ਗਿਆ ਜੋ ਆਪਣੇ ਪੇਕੇ ਚਲੀ ਗਈ? ਕੀ ਤੁਹਾਡੇ ਦੋਵਾਂ ਵਿੱਚ ਕੋਈ ਝਗੜਾ ਹੋਇਆ ਹੈ? ਕੁਝ ਗੁਆਂਢੀ ਕਹਿਣ ਲੱਗੇ, ਭਰਾਵਾ, ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕੀ ਗੱਲ ਹੈ? ਜ਼ਿਆਦਾ ਤੋਂ ਜ਼ਿਆਦਾ ਉਹ ਆਪਣੇ ਪੇਕੇ ਗਈ ਹੋਵੇਗੀ, 2-4 ਦਿਨ 'ਚ ਆ ਜਾਵੇਗੀ, ਪਰੇਸ਼ਾਨ ਕਿਉਂ ਹੁੰਦਾ ਹੈ?
ਹਰੀਸ਼ ਕਹਿਣ ਲੱਗਿਆ, ਭਰਾਵਾ, ਜੇਕਰ ਉਹ ਕਿਤੇ ਜਾਂਦੀ ਤਾਂ ਘੱਟੋ ਘੱਟ ਮੈਨੂੰ ਦੱਸ ਕੇ ਤਾਂ ਜਾਂਦੀ। ਉਹ ਤਾਂ ਮੇਰੇ ਤੋਂ ਪੁੱਛੇ ਬਿਨਾਂ ਪਾਣੀ ਤੱਕ ਨਹੀਂ ਪੀਂਦੀ ਸੀ। ਤੇ ਗੱਲ ਰਹੀ ਪੇਕੇ ਜਾਣ ਦੀ, ਤਾਂ ਉਸਦਾ ਪੇਕਾ ਤਾਂ ਹੈ ਹੀ ਨਹੀਂ। ਉਸਦਾ ਪੇਕਾ ਘਰ ਤਾਂ ਮੈਂ ਵੀ ਨਹੀਂ ਦੇਖਿਆ। ਹਾਲੇ 3 ਮਹੀਨੇ ਪਹਿਲਾਂ ਹੀ ਤਾਂ ਅਸੀਂ ਆਪਸ ਵਿੱਚ ਮਿਲੇ ਸੀ। ਹੁਣ ਹਰੀਸ਼ ਆਪਣੇ ਗੁਆਂਢੀ ਨੂੰ ਨਾਲ ਲੈ ਕੇ ਆਪਣੇ ਘਰ ਜਾਂਦਾ ਹੈ ਤੇ ਘਰ ਦੀ ਹਾਲਤ ਦਿਖਾਉਂਦਾ ਹੈ। ਗੁਆਂਢੀ ਨੇ ਦੇਖਿਆ ਤਾਂ ਉਸਦੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ, ਤਿਜੋਰੀ ਖੁੱਲੀ ਪਈ ਸੀ, ਸਾਰੇ ਤਾਲੇ ਟੁੱਟੇ ਪਏ ਸੀ ਤੇ ਤਿਜੋਰੀ 'ਚ ਜੋ ਕੀਮਤੀ ਸਮਾਨ ਸੀ, ਗਹਿਣੇ, ਰੁਪਏ ਸਭ ਗਾਇਬ ਸਨ। ਤਾਂ ਗੁਆਂਢੀ ਨੇ ਪੁੱਛਿਆ, ਹਰੀਸ਼ ਵੀਰ, ਮੈਨੂੰ ਇੱਕ ਗੱਲ ਦੱਸ, ਤੂੰ ਕਹਿ ਰਿਹਾ ਹੈ ਕਿ ਤੇਰੀ ਪਤਨੀ ਦਾ ਪੇਕਾ ਘਰ ਨਹੀਂ ਹੈ, ਤਾਂ ਫਿਰ ਤੈਨੂੰ ਤੇਰੀ ਘਰਵਾਲੀ ਕਿੱਥੇ ਮਿਲੀ ਸੀ? ਕੀ ਤੇਰਾ ਉਸ ਨਾਲ ਪੂਰੇ ਰੀਤੀ ਰਿਵਾਜ ਨਾਲ ਵਿਆਹ ਨਹੀਂ ਹੋਇਆ ਸੀ? ਹਰੀਸ਼ ਕਹਿੰਦਾ ਹੈ, ਅਸੀਂ ਦੋਨੋਂ ਇੱਕ ਯਾਤਰਾ ਦੌਰਾਨ ਮਿਲੇ ਸੀ। ਉਹ ਬਹੁਤ ਚੰਗੀਆਂ ਗੱਲਾਂ ਕਰ ਰਹੀ ਸੀ ਤਾਂ ਮੈਨੂੰ ਉਸ ਦੀਆਂ ਗੱਲਾਂ ਚੰਗੀਆਂ ਲੱਗੀਆਂ। ਉਸਨੇ ਕਿਹਾ ਕਿ ਮੇਰੇ ਮਾਂ-ਪਿਓ ਨਹੀਂ ਹਨ ਤੇ ਮੈਂ ਕੁਆਰੀ ਹਾਂ, ਮੈਂ ਪਵਿੱਤਰ ਹਾਂ, ਇੱਕ ਚੰਗੇ ਜਿਹੇ ਪਤੀ ਦੀ ਭਾਲ ਕਰ ਰਹੀ ਹਾਂ। ਜੇਕਰ ਚੰਗਾ ਜੀਵਨ ਸਾਥੀ ਮਿਲ ਜਾਂਦਾ ਤਾਂ ਉਸ ਦੇ ਨਾਲ ਜ਼ਿੰਦਗੀ ਕੱਟ ਜਾਂਦੀ। ਉਸਨੇ ਮੈਨੂੰ ਕਿਹਾ ਕਿ ਮੈਂ ਤੇਰੇ ਵਰਗੇ ਇੱਕ ਸਿੱਧੇ ਸਾਦੇ ਪਤੀ ਦੀ ਭਾਲ ਕਰ ਰਹੀ ਹਾਂ। ਅਜੇ ਤੱਕ ਕੋਈ ਵੀ ਪੁਰਸ਼ ਮੈਨੂੰ ਤੇਰੇ ਵਰਗਾ ਦਿਖਾਈ ਨਹੀਂ ਦਿੱਤਾ, ਇਸੇ ਲਈ ਹਾਲੇ ਤੱਕ ਕੁਆਰੀ ਹਾਂ। ਪਰ ਤੂੰ ਮੈਨੂੰ ਬਹੁਤ ਚੰਗਾ ਤੇ ਸੱਚਾ ਲੱਗ ਰਿਹਾ ਹੈ। ਕੀ ਤੂੰ ਮੈਨੂੰ ਆਪਣੀ ਘਰਵਾਲੀ ਬਣਾਏਂਗਾ? ਮੈਂ ਪਤੀਵਰਤਾ ਧਰਮ 'ਚ ਵਿਸ਼ਵਾਸ ਰੱਖਦੀ ਹਾਂ। ਹਰੀਸ਼ ਆਪਣੇ ਗੁਆਂਢੀ ਨੂੰ ਦੱਸਦਾ ਹੈ ਕਿ ਉਸਨੇ ਜਦ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਤਾਂ ਮੈਨੂੰ ਵੀ ਲੱਗਿਆ ਕਿ ਉਹ ਔਰਤ ਪਤਨੀ ਬਣਨ ਦੇ ਯੋਗ ਹੈ। ਮੈਨੂੰ ਵੀ ਇਹੋ ਜਿਹੀ ਪਤਨੀ ਦੀ ਲੋੜ ਸੀ ਜੋ ਚਰਿੱਤਰਵਾਨ ਹੋਵੇ ਤੇ ਪਤੀ ਨੂੰ ਪਿਆਰ ਕਰਨ ਵਾਲੀ ਹੋਵੇ। ਫਿਰ ਅਸੀਂ ਦੋਨੋਂ ਇੱਕ ਮੰਦਰ ਗਏ ਤੇ ਜਾ ਕੇ ਵਿਆਹ ਕਰ ਲਿਆ। ਹਰੀਸ਼ ਦੀ ਗੱਲ ਸੁਣ ਕੇ ਗਵਾਂਢੀ ਨੇ ਡੂੰਘਾ ਸਾਹ ਲਿਆ ਤੇ ਬੋਲਿਆ, ਤੇਰੀ ਘਰਵਾਲੀ ਨਾ ਤਾਂ ਚਰਿੱਤਰਵਾਨ ਸੀ ਤੇ ਨਾ ਹੀ ਕੋਈ ਸਤੀ ਸਾਵਿਤਰੀ ਤੇ ਨਾ ਹੀ ਉਹ ਤੈਨੂੰ ਪਿਆਰ ਕਰਦੀ ਸੀ। ਉਹ ਤਾਂ ਤੈਨੂੰ ਮੂਰਖ ਬਣਾ ਰਹੀ ਸੀ, ਪਤੀਵਰਤਾ ਹੋਣ ਦਾ ਨਾਟਕ ਕਰ ਰਹੀ ਸੀ। ਅਸਲ 'ਚ ਉਹ ਤੈਨੂੰ ਠੱਗਣ ਲਈ ਤੇਰੀ ਘਰਵਾਲੀ ਬਣੀ ਸੀ। ਜਦੋਂ ਤੱਕ ਤੂੰ ਘਰ 'ਚ ਰਿਹਾ ਉਦੋਂ ਤੱਕ ਉਸ ਦਾ ਮੌਕਾ ਨਹੀਂ ਲੱਗਿਆ ਤੇ ਉਹ ਤੇਰੇ ਨਾਲ ਪਤੀਵਰਤਾ ਹੋਣ ਦਾ ਨਾਟਕ ਕਰਦੀ ਰਹੀ। ਉਸ ਨੂੰ ਇਕੱਲਾ ਰਹਿਣ ਦਾ ਮੌਕਾ ਦਿੱਤਾ ਤਾਂ ਉਹ ਤੈਨੂੰ ਲੁੱਟ ਕੇ ਭੱਜ ਗਈ। ਉਹ ਔਰਤ ਲੁਟੇਰੀ ਸੀ, ਤੇਰਾ ਸਾਰਾ ਧਨ ਮਾਲ ਚੁਰਾ ਕੇ ਤੈਨੂੰ ਮੂਰਖ ਬਣਾ ਕੇ ਜਾ ਚੁੱਕੀ ਹੈ। ਗਵਾਂਢੀ ਦੀ ਗੱਲ ਸੁਣ ਕੇ ਹਰੀਸ਼ ਕਹਿਣ ਲੱਗਿਆ, ਦੋਸਤ, ਮੈਂ ਕਿਵੇਂ ਵਿਸ਼ਵਾਸ ਕਰਾਂ ਕਿ ਉਸਨੇ ਮੈਨੂੰ ਧੋਖਾ ਦਿੱਤਾ ਹੈ ਤੇ ਉਹ ਪਤੀਵਰਤਾ ਨਹੀਂ ਸੀ। ਹਰੀਸ਼ ਨੇ ਗਵਾਂਢੀ ਨੂੰ ਸਵੇਰ ਵਾਲੀ ਘਟਨਾ ਦੱਸੀ ਕਿ ਕੱਲ ਸਵੇਰੇ ਜਦੋਂ ਸੋ ਕੇ ਉੱਠੀ ਤਾਂ ਉਸਨੇ ਮੈਨੂੰ ਦੱਸਿਆ ਕਿ ਰਾਤ ਨੂੰ ਉਸਨੇ ਇੱਕ ਸੁਪਨਾ ਦੇਖਿਆ ਸੀ ਤੇ ਸੁਪਨੇ 'ਚ ਉਸਦੇ ਦਰਵਾਜ਼ੇ ਤੇ ਇੱਕ ਸਾਧੂ ਆਇਆ ਸੀ। ਉਸ ਸਾਧੂ ਨੂੰ ਭੀਖ ਦੇਣ ਲਈ ਗਈ ਤਾਂ ਭੀਖ ਦਿੰਦੇ ਸਮੇਂ ਸਾਧੂ ਦੇ ਹੱਥ ਨਾਲ ਉਸਦਾ ਹੱਥ ਲੱਗ ਗਿਆ।
ਉਹ ਕਹਿ ਰਹੀ ਸੀ ਕਿ ਮੈਂ ਉਸ ਦੀ ਉਂਗਲ ਨੂੰ ਕੱਟ ਦੇਵਾਂ ਕਿਉਂਕਿ ਉਹ ਉਂਗਲ ਪਰਾਏ ਮਰਦ ਨੂੰ ਲੱਗ ਗਈ ਹੈ, ਇਸ ਲਈ ਅਪਵਿੱਤਰ ਹੋ ਗਈ ਹੈ। ਉਸ ਦੀ ਇਹ ਗੱਲ ਸੁਣ ਕੇ ਤਾਂ ਮੈਨੂੰ ਲੱਗਿਆ ਕਿ ਉਹ ਬਹੁਤ ਵੱਡੀ ਪਤੀਵਰਤਾ ਔਰਤ ਹੈ, ਤਾਂ ਹੀ ਤਾਂ ਉਂਗਲ ਕੱਟਣ ਦੀ ਗੱਲ ਕਹਿ ਰਹੀ ਹੈ। ਪਰ ਮੈਨੂੰ ਕੀ ਪਤਾ ਸੀ ਕਿ ਉਹ ਮੈਨੂੰ ਮੂਰਖ ਬਣਾ ਰਹੀ ਹੈ। ਉਹ ਮੇਰੇ ਘਰੋਂ ਧਨ ਦੌਲਤ ਲੈ ਕੇ ਭੱਜਣਾ ਚਾਹੁੰਦੀ ਸੀ। ਗਵਾਂਢੀ ਬੋਲਿਆ, ਦੋਸਤ, ਉਹ ਇਸ ਲਈ ਉਂਗਲ ਕੱਟਣ ਦੀ ਗੱਲ ਕਰ ਰਹੀ ਸੀ ਕਿਉਂਕਿ ਤੂੰ ਉਸ 'ਤੇ ਜਾਨ ਛਿੜਕਦਾ ਸੀ, ਉਸ ਨੂੰ ਇੰਨਾ ਪਿਆਰ ਕਰਦਾ ਸੀ। ਉਹ ਜਾਣਦੀ ਸੀ ਕਿ ਤੂੰ ਉਸ ਦੀ ਉਂਗਲ ਕੱਟੇਂਗਾ ਨਹੀਂ। ਹਰੀਸ਼ ਦੀ ਮਾਸੂਮੀਅਤ ਤੇ ਉਸ ਔਰਤ ਦੀ ਚਲਾਕੀ ਸੁਣ ਕੇ ਉਸ ਗਵਾਂਢੀ ਨੂੰ ਬੜਾ ਹਾਸਾ ਆਇਆ। ਉਹ ਬੋਲਿਆ, ਹਰੀਸ਼ ਭਰਾਵਾ, ਤੂੰ ਕਿਸ ਜ਼ਮਾਨੇ 'ਚ ਜੀ ਰਿਹਾ ਹੈ? ਉਹ ਤੈਨੂੰ ਮੂਰਖ ਬਣਾ ਰਹੀ ਸੀ, ਇਸ ਲਈ ਪਤੀਵਰਤਾ ਹੋਣ ਦਾ ਢੋਂਗ ਰਚ ਰਹੀ ਸੀ। ਤੂੰ ਉਸ ਦੇ ਮਾਂ-ਪਿਓ ਨੂੰ ਵੀ ਨਹੀਂ ਜਾਣਦਾ, ਉਸ ਦਾ ਪਿੰਡ ਵੀ ਨਹੀਂ ਜਾਣਦਾ। ਰਾਹ ਚੱਲਦੇ ਨੂੰ ਚੱਕ ਕੇ ਘਰ ਲੈ ਆਇਆ ਤੇ ਉਸ ਦੇ ਪਿਆਰ ਵਿੱਚ ਇੰਨਾ ਅੰਨ੍ਹਾ ਹੋ ਗਿਆ। ਅਕਸਰ ਇਹੋ ਜਿਹੀਆਂ ਔਰਤਾਂ ਤੇ ਮਰਦ ਇਸ ਤਰ੍ਹਾਂ ਦੇ ਅਡੰਬਰਾਂ ਦਾ ਸਹਾਰਾ ਲੈਂਦੇ ਹਨ। ਹਰੀਸ਼ ਨੂੰ ਹੁਣ ਗਵਾਂਢੀ ਦੀ ਗੱਲ ਸੁਣ ਕੇ ਯਕੀਨ ਹੋ ਚੁੱਕਾ ਸੀ ਕਿ ਉਸ ਦੀ ਔਰਤ ਉਸ ਨੂੰ ਲੁੱਟ ਕੇ ਚਲੀ ਗਈ ਹੈ। ਉਹ ਸੋਚਣ ਲੱਗਿਆ, ਮੈਂ ਤਾਂ ਉਸ ਨੂੰ ਬਹੁਤ ਚੰਗਾ ਸਮਝਿਆ ਸੀ, ਪਰ ਉਹ ਤਾਂ ਬਹੁਤ ਬੁਰੀ ਨਿਕਲੀ। ਹਰੀਸ਼ ਨੂੰ ਉਸ ਦਰਜੀ ਦਾ ਧਿਆਨ ਆਇਆ ਕਿ ਇਮਾਨਦਾਰ ਤਾਂ ਉਹ ਦਰਜੀ ਵੀ ਬਹੁਤ ਬਣ ਰਿਹਾ ਸੀ। ਕਿਤੇ ਮੇਰੀ ਘਰਵਾਲੀ ਦੀ ਤਰ੍ਹਾਂ ਉਹ ਦਰਜੀ ਵੀ ਤਾਂ ਭਗੌੜਾ ਨਹੀਂ ਹੈ। ਉਹ ਇੰਨਾ ਇਮਾਨਦਾਰ ਬਣ ਰਿਹਾ ਸੀ ਕਿ ਉਸਨੇ ਆਪਣੇ ਕੋਲ ਕੱਟੇ ਹੋਏ ਕੱਪੜੇ ਦੀ ਕਤਰਨ ਵੀ ਨਹੀਂ ਰੱਖੀ। ਮੇਰੀ ਘਰਵਾਲੀ ਤਾਂ ਬੜੀ ਪਤੀਵਰਤਾ ਬਣ ਰਹੀ ਸੀ, ਉਹ ਵੀ ਮੈਨੂੰ ਧੋਖਾ ਦੇ ਕੇ ਭੱਜ ਗਈ। ਮੈਨੂੰ ਉਸ ਦਰਜੀ ਤੇ ਵੀ ਸ਼ੱਕ ਹੋ ਰਿਹਾ ਹੈ, ਉਸ ਨੂੰ ਜਾ ਕੇ ਦੇਖਣਾ ਚਾਹੀਦਾ ਹੈ। ਇੰਨਾ ਕਹਿ ਕੇ ਹਰੀਸ਼ ਭੱਜਦਾ ਹੋਇਆ ਜਦੋਂ ਦਰਜੀ ਕੋਲ ਗਿਆ ਤਾਂ ਉੱਥੇ ਦਰਜੀ ਵੀ ਨਹੀਂ ਸੀ, ਨਾ ਉਸ ਦੀ ਮਸ਼ੀਨ ਸੀ ਤੇ ਨਾ ਕੱਪੜੇ। ਫਿਰ ਉਹ ਆਪਣਾ ਸਿਰ ਫੜ ਕੇ ਬੈਠ ਗਿਆ ਤੇ ਸੋਚਣ ਲੱਗਿਆ ਕਿ ਮੈਂ ਜਿਸ ਤੇ ਭਰੋਸਾ ਕੀਤਾ, ਜਿਸ ਵਿੱਚ ਮੈਨੂੰ ਇਮਾਨਦਾਰੀ ਨਜ਼ਰ ਆ ਰਹੀ ਸੀ, ਉਹੀ ਸਭ ਤੋਂ ਵੱਡਾ ਧੋਖੇਬਾਜ਼ ਨਿਕਲਿਆ। ਮੇਰੀ ਘਰਵਾਲੀ ਇੰਨਾ ਦਿਖਾਵਾ ਕਰਦੀ ਸੀ, ਪਰ ਉਹ ਵੀ ਮੈਨੂੰ ਸਿਰਫ ਲੁੱਟਣ ਲਈ ਆਈ ਸੀ। ਹੁਣ ਇਸ ਦੁਨੀਆ 'ਚ ਕਿਸ ਤੇ ਭਰੋਸਾ ਕੀਤਾ ਜਾਵੇ? ਇਮਾਨਦਾਰ ਦਿਸਣ ਵਾਲਾ ਦਰਜੀ ਵੀ ਕੱਪੜਾ ਲੈ ਕੇ ਭੱਜ ਗਿਆ। ਦੋਸਤੋ, ਇਹ ਸੰਸਾਰ ਦੀ ਫਿਤਰਤ ਹੈ ਕਿ ਅਕਸਰ ਲੁੱਟਣ ਵਾਲੇ ਪਖੰਡੀ ਲੋਕ ਧਰਮ ਤੇ ਸੱਚਾਈ ਦਾ ਢੋਂਗ ਕਰਕੇ ਸੰਸਾਰ ਨੂੰ ਠੱਗਣ ਦਾ ਕੰਮ ਕਰਦੇ ਹਨ। ਇਸ ਤਰ੍ਹਾਂ ਜੋ ਲੋਕ ਅਸਲ 'ਚ ਸੱਚੇ ਹੁੰਦੇ ਹਨ, ਧਰਮ ਦੇ ਰਸਤੇ ਤੇ ਚੱਲਣ ਵਾਲੇ ਹੁੰਦੇ ਹਨ, ਉਹਨਾਂ ਨੂੰ ਦੇਖ ਕੇ ਵੀ ਕਿਸ ਤਰ੍ਹਾਂ ਹੀ ਲੱਗਦਾ ਹੈ ਕਿ ਉਹ ਕਿਤੇ ਠੱਗਣ ਦੀ ਤਰਕੀਬ ਬਣਾ ਰਹੇ ਹਨ। ਇਹਨਾਂ ਲੋਕਾਂ ਕਰਕੇ ਚੰਗੇ ਲੋਕ ਬਦਨਾਮ ਹੋ ਜਾਂਦੇ ਹਨ। ਹਰੀਸ਼ ਨੇ ਸੋਚਿਆ ਕਿ ਹੁਣ ਜੋ ਹੋ ਗਿਆ ਸੋ ਹੋ ਗਿਆ, ਪਰ ਮੈਂ ਹੁਣ ਇਹ ਸਿੱਖ ਗਿਆ ਹਾਂ ਕਿ ਹਰ ਚਮਕਣ ਵਾਲੀ ਚੀਜ਼ ਹੀਰਾ ਨਹੀਂ ਹੁੰਦੀ।
ਹਰੀਸ਼ ਨੇ ਹੁਣ ਫੈਸਲਾ ਕਰ ਲਿਆ ਸੀ ਕਿ ਹੁਣ ਉਹ ਕਿਸੇ ਦਿਖਾਵੇ ਤੇ ਆਡੰਬਰ ਕਰਨ ਵਾਲੇ ਵਿਅਕਤੀ ਤੇ ਭਰੋਸਾ ਨਹੀਂ ਕਰੇਗਾ, ਕਿਉਂਕਿ ਜ਼ਿਆਦਾਤਰ ਬੇਈਮਾਨ ਲੋਕ ਇਸ ਨੂੰ ਆਪਣੇ ਠੱਗਣ ਦਾ ਸਾਧਨ ਬਣਾਉਂਦੇ ਹਨ, ਜੋ ਵੱਡੀਆਂ-ਵੱਡੀਆਂ ਗੱਲਾਂ ਕਰਦੇ ਹਨ ਤੇ ਰਾਜਾ ਹਰਿਸ਼ਚੰਦਰ ਵਰਗੇ ਸੱਚੇ ਬਣ ਕੇ ਦਿਖਾਉਂਦੇ ਹਨ। ਉਹਨਾਂ ਤੇ ਵੀ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਹਰੀਸ਼ ਆਪਣੀ ਮੂਰਖਤਾ ਤੇ ਪਛਤਾਉਂਦਾ ਹੋਇਆ ਆਪਣੇ ਘਰ ਚਲਾ ਗਿਆ। ਹੁਣ ਉਹ ਆਪਣੇ ਘਰ 'ਚ ਰਹਿਣ ਲੱਗਿਆ, ਪਰ ਘਰਵਾਲੀ ਦੇ ਬਿਨਾਂ ਉਸ ਦਾ ਮਨ ਨਹੀਂ ਲੱਗ ਰਿਹਾ ਸੀ। ਵਾਰ-ਵਾਰ ਉਸ ਦੀ ਘਰਵਾਲੀ ਦਾ ਸੋਹਣਾ ਚਿਹਰਾ ਉਸ ਦੇ ਸਾਹਮਣੇ ਆ ਰਿਹਾ ਸੀ। ਉਹ ਘਰਵਾਲੀ ਦੇ ਝੂਠੇ ਪਿਆਰ 'ਚ ਆ ਕੇ ਲੁੱਟਿਆ ਗਿਆ ਸੀ। ਇੱਧਰ ਸਵੇਰੇ ਹਰੀਸ਼ ਨੇ ਸੋਚਿਆ ਕਿ ਮੈਂ ਜਿਸ ਘਰਵਾਲੀ ਦੀ ਪਿੰਡ ਵਾਲਿਆਂ ਦੇ ਸਾਹਮਣੇ ਪ੍ਰਸ਼ੰਸਾ ਕਰਦਾ ਸੀ, ਹੁਣ ਉਹਨਾਂ ਨੂੰ ਆਪਣਾ ਮੂੰਹ ਕਿਵੇਂ ਦਿਖਾਵਾਂਗਾ? ਜਦ ਉਹਨਾਂ ਨੂੰ ਪਤਾ ਲੱਗੇਗਾ ਕਿ ਮੇਰੀ ਉਹੀ ਪਤੀਵਰਤਾ ਔਰਤ ਜਿਸ ਦੀ ਮੈਂ ਪ੍ਰਸ਼ੰਸਾ ਕਰਦਾ ਨਹੀਂ ਥੱਕਦਾ ਸੀ, ਉਹ ਮੈਨੂੰ ਛੱਡ ਕੇ ਭੱਜ ਗਈ ਹੈ ਤੇ ਮੇਰੇ ਘਰੋਂ ਗਹਿਣੇ ਪੈਸੇ ਲੈ ਕੇ ਗਈ ਹੈ, ਤਾਂ ਪੂਰਾ ਪਿੰਡ ਮੇਰੇ ਤੇ ਹੱਸੇਗਾ। ਇਹ ਸੋਚ ਕੇ ਉਸਨੇ ਰਾਤ ਦੇ ਹਨੇਰੇ 'ਚ ਆਪਣੇ ਘਰ ਤਾਲਾ ਲਾਇਆ ਤੇ ਪਰਦੇਸ 'ਚ ਧਨ ਕਮਾਉਣ ਲਈ ਚਲਾ ਗਿਆ। ਸੋਚਿਆ ਪਰਦੇਸ ਵਿੱਚ ਕੋਈ ਨੌਕਰੀ ਕਰਕੇ ਚੰਗਾ ਗੁਜ਼ਾਰਾ ਕਰ ਲਵਾਂਗਾ। ਕਈ ਦਿਨਾਂ ਤੱਕ ਉਹ ਪਰਦੇਸ 'ਚ ਰਹਿ ਕੇ ਕੰਮ ਕਰਦਾ ਰਿਹਾ। ਉਸ ਨੂੰ ਜ਼ਿੰਦਗੀ ਵਿੱਚ ਕਈ ਚੰਗੇ ਬੁਰੇ ਲੋਕ ਵੀ ਮਿਲੇ, ਪਰ ਫਿਰ ਉਸਨੇ ਕਦੇ ਕਿਸੇ ਤੇ ਵਿਸ਼ਵਾਸ ਨਾ ਕੀਤਾ। ਫਿਰ ਚਿੜਾ ਕਹਿੰਦਾ ਹੈ ਕਿ ਆਦਮੀ ਨੂੰ ਠੋਕਰ ਖਾ ਕੇ ਹੀ ਹੋਸ਼ ਵਿੱਚ ਆਉਂਦਾ ਹੈ। ਠੋਕਰ ਵੀ ਜ਼ਿੰਦਗੀ ਵਿੱਚ ਬਹੁਤ ਚੰਗਾ ਸਬਕ ਦੇ ਜਾਂਦੀ ਹੈ। ਇਸ ਤਰ੍ਹਾਂ ਠੋਕਰ ਖਾਧਾ ਹੋਇਆ ਹਰੀਸ਼ ਇੱਕ ਦੂਜੇ ਰਾਜਾ ਦੇ ਰਾਜ ਵਿੱਚ ਪਹੁੰਚਿਆ। ਉਸਨੇ ਸੁਣਿਆ ਕਿ ਉੱਥੇ ਦਾ ਰਾਜਾ ਇੱਕ ਗੱਲ ਨੂੰ ਲੈ ਕੇ ਬੜਾ ਪਰੇਸ਼ਾਨ ਰਹਿੰਦਾ ਹੈ। ਨਗਰ ਵਾਲਿਆਂ ਤੋਂ ਪੁੱਛਿਆ ਤਾਂ ਪਤਾ ਲੱਗਿਆ ਕਿ ਉਸ ਰਾਜਾ ਦੇ ਰਾਜ 'ਚ ਛੋਟੇ-ਛੋਟੇ ਬੱਚਿਆਂ ਦੀ ਚੋਰੀ ਹੋ ਜਾਂਦੀ ਹੈ ਤੇ ਬਹੁਤ ਲੱਭਣ ਤੇ ਵੀ ਬੱਚਿਆਂ ਨੂੰ ਚੋਰੀ ਕਰਨ ਵਾਲੇ ਦਾ ਪਤਾ ਨਹੀਂ ਲੱਗਦਾ। ਰਾਜਾ ਇਸ ਗੱਲ ਤੋਂ ਬੜਾ ਚਿੰਤਿਤ ਸੀ ਕਿ ਬੱਚਿਆਂ ਨੂੰ ਚੋਰੀ ਕਰਨ ਵਾਲਾ ਚੋਰ ਆਖਰ ਸਾਡੀ ਪਕੜ ਵਿੱਚ ਕਿਉਂ ਨਹੀਂ ਆ ਰਿਹਾ। ਪਰੇਸ਼ਾਨ ਹੋ ਕੇ ਰਾਜਾ ਨੇ ਪੂਰੇ ਰਾਜ ਵਿੱਚ ਇਨਾਮ ਦੀ ਘੋਸ਼ਣਾ ਕਰਵਾ ਦਿੱਤੀ ਕਿ ਜੋ ਕੋਈ ਬੱਚਾ ਚੋਰੀ ਕਰਨ ਵਾਲੇ ਚੋਰ ਨੂੰ ਫੜੇਗਾ, ਉਸ ਨੂੰ ਬਹੁਤ ਸਾਰਾ ਇਨਾਮ ਦਿੱਤਾ ਜਾਵੇਗਾ। ਇਹ ਗੱਲ ਜਦ ਹਰੀਸ਼ ਨੇ ਸੁਣੀ ਤਾਂ ਬਿਨਾਂ ਦੇਰੀ ਕੀਤੇ ਰਾਜਾ ਦੇ ਦਰਬਾਰ ਵਿੱਚ ਪਹੁੰਚ ਗਿਆ ਤੇ ਰਾਜਾ ਨੂੰ ਬੋਲਿਆ, ਮਹਾਰਾਜ, ਬੱਚਾ ਚੋਰੀ ਕਰਨ ਵਾਲੇ ਨੂੰ ਮੈਂ ਫੜ ਸਕਦਾ ਹਾਂ। ਰਾਜਾ ਨੇ ਕਿਹਾ, ਜੇਕਰ ਇਹੋ ਜਿਹੀ ਗੱਲ ਹੈ ਤਾਂ ਅਸੀਂ ਤੈਨੂੰ ਇਨਾਮ ਦੇਵਾਂਗੇ, ਪਰ ਤੈਨੂੰ ਬੱਚਾ ਚੋਰ ਨੂੰ ਫੜਨਾ ਪਵੇਗਾ। ਹਰੀਸ਼ ਨੇ ਰਾਜਾ ਨੂੰ ਕਿਹਾ, ਮਹਾਰਾਜ, ਇਸ ਦੇ ਲਈ ਤੁਹਾਨੂੰ ਮੇਰੇ ਦੋ ਕੰਮ ਕਰਨੇ ਹੋਣਗੇ। ਪਹਿਲਾ ਕੰਮ ਤਾਂ ਮੈਨੂੰ ਕੁਝ ਸਿਪਾਹੀ ਦੇਣੇ ਹੋਣਗੇ ਜੋ ਮੇਰੀ ਸੁਰੱਖਿਆ ਕਰ ਸਕਣ ਤੇ ਦੂਜਾ ਕੰਮ ਜਿਸ ਨੂੰ ਮੈਂ ਕਹਾਂ ਉਸ ਨੂੰ ਗ੍ਰਿਫਤਾਰ ਕਰਨਾ ਪਵੇਗਾ। ਰਾਜਾ ਨੇ ਕਿਹਾ, ਠੀਕ ਹੈ, ਅਸੀਂ ਇਸ ਤਰ੍ਹਾਂ ਹੀ ਕਰਾਂਗੇ। ਰਾਜਾ ਨੇ ਉਸੇ ਵੇਲੇ 5 ਸੈਨਿਕ ਹਰੀਸ਼ ਦੇ ਨਾਲ ਭੇਜ ਦਿੱਤੇ। ਹਰੀਸ਼ ਉਸ ਦਿਨ ਤੋਂ ਚੋਰ ਦੀ ਭਾਲ ਕਰਨ ਲੱਗਿਆ। ਹੌਲੀ-ਹੌਲੀ ਕਈ ਮਹੀਨੇ ਬੀਤ ਗਏ, ਪਰ ਚੋਰ ਹਲੇ ਵੀ ਪਕੜ ਵਿੱਚ ਨਹੀਂ ਆ ਰਿਹਾ ਸੀ। ਇੱਕ ਦਿਨ ਦੀ ਗੱਲ ਹੈ, ਰਾਜਾ ਦਾ ਜੋ ਮੰਤਰੀ ਸੀ ਉਹ ਆਪਣੀ ਸਵਾਰੀ ਤੇ ਬੈਠ ਕੇ ਜਾ ਰਿਹਾ ਸੀ। ਹਰੀਸ਼ ਵੀ ਆਪਣੇ ਸਿਪਾਹੀਆਂ ਦੇ ਨਾਲ ਉੱਥੇ ਸੀ। ਉਸਨੇ ਦੇਖਿਆ ਕਿ ਮੰਤਰੀ, ਜਿਸਨੇ ਕੀਮਤੀ ਕੱਪੜੇ ਪਾਏ ਹੋਏ ਸੀ, ਕੀਮਤੀ ਗਹਿਣੇ ਪਾਏ ਹੋਏ ਸੀ ਤੇ ਸੁਗੰਧੀ ਇੱਤਰ ਲਗਾ ਕੇ ਰਾਜ ਵਿੱਚ ਘੁੰਮ ਰਿਹਾ ਸੀ, ਇਸ ਦੇ ਅੱਗੇ ਪਿੱਛੇ ਬੜੀ ਹਲਚਲ ਸੀ। ਹਰੀਸ਼ ਨੇ ਦੇਖਿਆ ਕਿ ਇਸ ਮੰਤਰੀ ਦੀ ਤਾਂ ਰਾਜਾ ਸਮੇਤ ਸਾਰੇ ਲੋਕ ਇੱਜ਼ਤ ਕਰ ਰਹੇ ਹਨ, ਫਿਰ ਇਸ ਨੂੰ ਇੰਨਾ ਢੋਂਗ ਦਿਖਾਉਣ ਦੀ ਕੀ ਜ਼ਰੂਰਤ ਹੈ? ਕਿਤੇ ਇਸ ਤਰ੍ਹਾਂ ਤਾਂ ਨਹੀਂ ਉਹ ਵੀ ਮੇਰੀ ਘਰਵਾਲੀ ਦੀ ਤਰ੍ਹਾਂ ਢੋਂਗ ਦਿਖਾ ਕੇ ਲੋਕਾਂ ਨੂੰ ਲੁੱਟਦਾ ਹੋਵੇ, ਉਹਨਾਂ ਦੇ ਬੱਚੇ ਚੋਰੀ ਕਰਦਾ ਹੋਵੇ। ਜਿਸ ਤਰ੍ਹਾਂ ਮੈਂ ਆਪਣੀ ਘਰਵਾਲੀ ਨੂੰ ਨਹੀਂ ਪਹਿਚਾਨ ਸਕਿਆ ਸੀ, ਉਸੇ ਤਰ੍ਹਾਂ ਇੱਥੇ ਦੇ ਲੋਕ ਇਸ ਨੂੰ ਪਹਿਚਾਨ ਨਾ ਪਾ ਰਹੇ ਹੋਣ। ਹਰੀਸ਼ ਨੇ ਸੋਚਿਆ ਕਿ ਜ਼ਰੂਰ ਇਹੀ ਆਦਮੀ ਲੋਕਾਂ ਦੇ ਵਿਸ਼ਵਾਸ ਦਾ ਫਾਇਦਾ ਉਠਾ ਰਿਹਾ ਹੈ। ਉਸਨੇ ਉਸੇ ਵੇਲੇ ਸਿਪਾਹੀਆਂ ਨੂੰ ਆਦੇਸ਼ ਦਿੱਤਾ ਤੇ ਮੰਤਰੀ ਨੂੰ ਪਕੜਵਾ ਦਿੱਤਾ। ਮੰਤਰੀ ਦੇ ਹੱਥ ਵਿੱਚ ਹੱਥਕੜੀ ਲਗਵਾ ਦਿੱਤੀ ਤੇ ਉਸਨੇ ਕਿਹਾ ਕਿ ਸਾਨੂੰ ਸਭ ਪਤਾ ਲੱਗ ਗਿਆ ਹੈ ਕਿ ਤੂੰ ਹੀ ਇੱਥੋਂ ਦੇ ਬੱਚਿਆਂ ਨੂੰ ਚੋਰੀ ਕਰਦਾ ਹੈ। ਸੱਚ ਆਪਣੇ ਮੂੰਹੋਂ ਦੱਸ ਦੇ, ਨਹੀਂ ਤਾਂ ਤੈਨੂੰ ਫਾਂਸੀ ਤੇ ਲਟਕਾ ਦਿੱਤਾ ਜਾਵੇਗਾ। ਦੋਸਤੋ, ਆਪਣੇ ਹੱਥਾਂ 'ਚ ਹੱਥਕੜੀ ਦੇਖ ਕੇ ਮੰਤਰੀ ਬਹੁਤ ਡਰ ਗਿਆ। ਉਸਨੇ ਡਰ ਦੇ ਮਾਰੇ ਸਾਰਾ ਭੇਦ ਆਪਣੇ ਆਪ ਕਹਿ ਦਿੱਤਾ ਕਿ ਮੈਂ ਹੀ ਇੱਥੋਂ ਦੇ ਬੱਚੇ ਚੋਰੀ ਕਰਵਾਉਂਦਾ ਹਾਂ ਤੇ ਆਪਣੇ ਮਹਿਲ ਵਿੱਚ ਬੰਦ ਕਰ ਦਿੰਦਾ ਹਾਂ। ਹੁਣ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਚੋਰੀ ਹੋਏ ਸੀ, ਉਹ ਮੰਤਰੀ ਦੇ ਮਹਿਲ 'ਚ ਆਪਣੇ ਆਪਣੇ ਬੱਚਿਆਂ ਨੂੰ ਲੈਣ ਆਏ। ਲੋਕਾਂ ਨੂੰ ਪੂਰੀ ਤਰ੍ਹਾਂ ਯਕੀਨ ਹੋ ਗਿਆ ਕਿ ਮੰਤਰੀ ਹੀ ਚੋਰ ਹੈ। ਇੱਧਰ ਰਾਜਾ ਨੂੰ ਜਦ ਖਬਰ ਮਿਲੀ ਕਿ ਉਸਦੇ ਮੰਤਰੀ ਨੂੰ ਚੋਰ ਸਮਝ ਕੇ ਹਰੀਸ਼ ਨੇ ਗ੍ਰਿਫਤਾਰ ਕਰ ਲਿਆ ਹੈ, ਤਾਂ ਉਸ ਨੂੰ ਵਿਸ਼ਵਾਸ ਨਾ ਹੋਇਆ, ਕਿਉਂਕਿ ਰਾਜਾ ਹੱਦ ਤੋਂ ਜ਼ਿਆਦਾ ਆਪਣੇ ਮੰਤਰੀ ਤੇ ਵਿਸ਼ਵਾਸ ਕਰਦਾ ਸੀ। ਉਸਨੇ ਉਸੇ ਵੇਲੇ ਹਰੀਸ਼ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਤੇ ਉਸ ਨੂੰ ਝਿੜਕਦੇ ਹੋਏ ਬੋਲਿਆ, ਹਰੀਸ਼, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਮੰਤਰੀ ਨੂੰ ਬੰਦੀ ਬਣਾਉਣ ਦੀ? ਤੇਰੇ ਕੋਲ ਕੀ ਸਬੂਤ ਹੈ ਕਿ ਮੇਰੇ ਮੰਤਰੀ ਨੇ ਹੀ ਬੱਚੇ ਚੋਰੀ ਕੀਤੇ ਹਨ? ਹਰੀਸ਼ ਕਹਿਣ ਲੱਗਿਆ, ਮਹਾਰਾਜ, ਤੁਹਾਡੇ ਮੰਤਰੀ ਨੇ ਖੁਦ ਆਪਣੇ ਮੂੰਹੋਂ ਇਹ ਗੱਲ ਕਬੂਲ ਕੀਤੀ ਹੈ ਕਿ ਉਸਨੇ ਹੀ ਬੱਚੇ ਚੋਰੀ ਕੀਤੇ ਹਨ ਤੇ ਉਹੀ ਚੋਰ ਹੈ, ਤੇ ਯਕੀਨ ਨਾ ਹੋਵੇ ਤਾਂ ਤੁਸੀਂ ਖੁਦ ਪੁੱਛ ਲਓ। ਜਦ ਰਾਜਾ ਨੇ ਉਸ ਤੋਂ ਪੁੱਛਿਆ ਤਾਂ ਮੰਤਰੀ ਨੇ ਸ਼ਰਮ ਨਾਲ ਆਪਣਾ ਸਿਰ ਝੁਕਾ ਲਿਆ। ਚਿੜਾ ਕਹਿੰਦਾ ਹੈ, ਪਾਪੀ ਨੂੰ ਆਪਣੇ ਪਾਪ ਦਾ ਖੁਦ ਹੀ ਡਰ ਲੱਗਣ ਲੱਗਦਾ ਹੈ ਤੇ ਬਚੀ ਹੋਈ ਕਸਰ ਲੋਕਾਂ ਨੇ ਪੂਰੀ ਕਰ ਦਿੱਤੀ ਕਿ ਮਹਾਰਾਜ, ਮੰਤਰੀ ਹੀ ਚੋਰ ਹੈ, ਸਾਡੇ ਬੱਚੇ ਇਹਨਾਂ ਦੇ ਮਹਿਲ ਵਿੱਚੋਂ ਮਿਲੇ ਹਨ।
ਹੁਣ ਤਾਂ ਰਾਜਾ ਨੇ ਮੰਤਰੀ ਨੂੰ ਉਸੇ ਵੇਲੇ ਜੇਲ੍ਹ ਵਿੱਚ ਸੁੱਟ ਦਿੱਤਾ ਤੇ ਹਰੀਸ਼ ਨੂੰ ਬੁਲਾ ਕੇ ਸਭ ਦੇ ਸਾਹਮਣੇ ਉਸ ਨੂੰ ਸਨਮਾਨਿਤ ਕੀਤਾ ਤੇ ਉਸ ਨੂੰ ਆਪਣੇ ਇੱਥੇ ਮੰਤਰੀ ਦੀ ਨੌਕਰੀ ਦੇ ਦਿੱਤੀ। ਰਾਜਾ ਕਹਿਣ ਲੱਗਿਆ, ਹਰੀਸ਼, ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਕਿ ਮੇਰਾ ਮੰਤਰੀ ਇਹੋ ਜਿਹੀ ਘਟੀਆ ਹਰਕਤ ਕਰ ਸਕਦਾ ਹੈ, ਕਿਉਂਕਿ ਅਸੀਂ ਇਸ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਸੀ। ਰਾਜਾ ਨੇ ਪੁੱਛਿਆ, ਮੈਂ ਤੇਥੋਂ ਜਾਣਨਾ ਚਾਹੁੰਦਾ ਹਾਂ ਕਿ ਤੂੰ ਮੰਤਰੀ ਨੂੰ ਕਿਵੇਂ ਚੋਰ ਸਮਝਿਆ? ਤਾਂ ਹਰੀਸ਼ ਬੋਲਿਆ, ਮਹਾਰਾਜ, ਮੇਰੇ ਤੇ ਇਹ ਸਭ ਬੀਤ ਚੁੱਕਿਆ ਹੈ, ਇਸ ਲਈ ਮੈਨੂੰ ਇਸ ਤਰ੍ਹਾਂ ਦੇ ਅਨੁਭਵ ਹੋ ਚੁੱਕੇ ਹਨ ਜਿਸ ਦੇ ਆਧਾਰ ਤੇ ਮੈਂ ਸਮਝ ਲੈਂਦਾ ਹਾਂ ਕਿ ਇਹ ਵਿਅਕਤੀ ਧੋਖੇਬਾਜ਼ ਹੈ ਅਤੇ ਵਿਸ਼ਵਾਸਘਾਤੀ ਹੋ ਸਕਦਾ ਹੈ। ਹਰੀਸ਼ ਕਹਿੰਦਾ ਹੈ ਕਿ ਮਹਾਰਾਜ ਦੇਖੋ, ਝੂਠ ਤੇ ਸੱਚ ਬੋਲਣਾ ਇੱਕ ਅਲੱਗ ਗੱਲ ਹੈ। ਧੋਖਾ ਤੇ ਵਿਸ਼ਵਾਸਘਾਤ ਵਰਗੀਆਂ ਚੀਜ਼ਾਂ ਉੱਥੇ ਹਾਜ਼ਰ ਹੁੰਦੀਆਂ ਹਨ ਜਿੱਥੇ ਇਨਸਾਨ ਲਾਪਰਵਾਹ ਹੁੰਦਾ ਹੈ ਜਾਂ ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਹੈ। ਜੋ ਇਨਸਾਨ ਚੌਕਸ ਰਹਿੰਦਾ ਹੈ ਉਹ ਧੋਖਾ ਖਾ ਹੀ ਨਹੀਂ ਸਕਦਾ ਤੇ ਨਾ ਹੀ ਕੋਈ ਉਸ ਨੂੰ ਧੋਖਾ ਦੇ ਸਕਦਾ ਹੈ। ਪਰ ਜਿੱਥੇ ਸਾਡਾ ਵਿਸ਼ਵਾਸ ਬਹੁਤ ਡੂੰਘਾ ਹੁੰਦਾ ਹੈ, ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਉੱਥੇ ਹੀ ਵਿਅਕਤੀ ਤੁਹਾਡੇ ਵਿਸ਼ਵਾਸ ਦਾ ਫਾਇਦਾ ਚੁੱਕਦਾ ਹੈ। ਲੋਕਾਂ ਨੂੰ ਵਿਸ਼ਵਾਸ ਸੱਚਾਈ ਤੇ ਹੁੰਦਾ ਹੈ, ਧਰਮ ਕਰਮ ਤੇ ਹੁੰਦਾ ਹੈ, ਸਾਧੂ ਸੰਤਾਂ ਤੇ ਹੁੰਦਾ ਹੈ। ਜੇਕਰ ਕੋਈ ਦੂਜਾ ਇਹਨਾਂ ਦਾ ਸਹਾਰਾ ਲੈ ਲਵੇ ਤਾਂ ਫਿਰ ਤਾਂ ਉਹ ਤੁਹਾਨੂੰ ਧੋਖਾ ਹੀ ਦੇਵੇਗਾ। ਰਾਵਣ ਨੇ ਵੀ ਮਾਤਾ ਸੀਤਾ ਦਾ ਹਰਨ ਸਾਧੂ ਬਣ ਕੇ ਕੀਤਾ ਸੀ। ਦੁਨੀਆ ਨੂੰ ਇਹ ਦੱਸਿਆ ਕਿ ਪਖੰਡੀ ਆਪਣਾ ਕੰਮ ਬਣਾਉਣ ਲਈ ਇਸ ਰੂਪ ਦਾ ਵੀ ਸਹਾਰਾ ਲੈ ਸਕਦੇ ਹਨ। ਮਨੁੱਖ ਦਾ ਸਭ ਤੋਂ ਜ਼ਿਆਦਾ ਵਿਸ਼ਵਾਸ ਜਿੱਥੇ ਹੁੰਦਾ ਹੈ, ਉੱਥੇ ਹੀ ਧੋਖਾ ਖਾਣ ਦਾ ਡਰ ਰਹਿੰਦਾ ਹੈ। ਚਿੜਾ ਅੱਗੇ ਚਿੜੀ ਨੂੰ ਕਹਿੰਦਾ ਹੈ ਕਿ ਧੋਖਾ ਖਾਣ ਤੋਂ ਬਚਣ ਲਈ ਤੁਹਾਨੂੰ ਇਹਨਾਂ 5 ਗੱਲਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ। ਜੋ ਵੀ ਮਨੁੱਖ ਇਹਨਾਂ 5 ਗੱਲਾਂ ਨੂੰ ਯਾਦ ਰੱਖੇਗਾ, ਉਹ ਕਦੇ ਧੋਖਾ ਨਹੀਂ ਖਾ ਸਕਦਾ। ਨੰਬਰ 1, ਜੋ ਹੱਦ ਤੋਂ ਜ਼ਿਆਦਾ ਮਤਲਬੀ ਹੋਵੇ, ਹਰ ਕੰਮ ਵਿੱਚ ਆਪਣਾ ਹੀ ਫਾਇਦਾ ਦੇਖਦਾ ਹੋਵੇ, ਇਹੋ ਜਿਹੇ ਵਿਅਕਤੀ ਸਮੇਂ ਤੇ ਧੋਖਾ ਦੇ ਜਾਂਦੇ ਹਨ। ਨੰਬਰ 2, ਜਿਸ ਤੇ ਤੁਸੀਂ ਹੱਦ ਤੋਂ ਜ਼ਿਆਦਾ ਵਿਸ਼ਵਾਸ ਕਰਦੇ ਹੋ, ਉਸ ਦੀ ਕਦੇ-ਕਦੇ ਪ੍ਰੀਖਿਆ ਲੈਂਦੇ ਰਹਿਣਾ ਚਾਹੀਦਾ ਹੈ। ਨੰਬਰ 3, ਜੋ ਹੱਦ ਤੋਂ ਜ਼ਿਆਦਾ ਤੁਹਾਡੇ ਬਿਨਾਂ ਪੁੱਛੇ ਤੁਹਾਨੂੰ ਸਲਾਹ ਦਿੰਦਾ ਹੈ, ਗੱਲ-ਗੱਲ ਤੇ ਕਸਮ ਖਾਂਦਾ ਹੈ, ਇਹੋ ਜਿਹੇ ਵਿਅਕਤੀ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਨੰਬਰ 4, ਜੋ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਹੈ ਕਿ ਉਹ ਤੁਹਾਡਾ ਹੀ ਹੈ ਤੇ ਤੁਹਾਡੇ ਭਲੇ ਦੀ ਸੋਚਦਾ ਹੈ ਤੇ ਤੁਹਾਡੀ ਨਜ਼ਰ ਵਿੱਚ ਭਲਾ ਬਣਨ ਦਾ ਦਿਖਾਵਾ ਕਰਦਾ ਹੈ, ਬਹੁਤ ਜ਼ਿਆਦਾ ਢੋਂਗ ਕਰਦਾ ਹੈ, ਉਸ ਤੋਂ ਵੀ ਦੂਰ ਰਹਿਣਾ ਚਾਹੀਦਾ ਹੈ।
ਨੰਬਰ 5, ਜੋ ਹੱਦ ਤੋਂ ਜ਼ਿਆਦਾ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੋਵੇ, ਬਹੁਤ ਜ਼ਿਆਦਾ ਲੰਬੀਆਂ ਗੱਪਾਂ ਛੱਡਦਾ ਹੋਵੇ, ਉਸ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਦੋਸਤੋ, ਚਿੜੀ ਨੂੰ ਚਿੜੇ ਦੀ ਗੱਲ ਸਮਝ ਆ ਜਾਂਦੀ ਹੈ। ਚਿੜੀ ਕਹਿੰਦੀ ਹੈ ਕਿ ਮੈਨੂੰ ਮਾਫ ਕਰਨਾ, ਮੈਂ ਇਹ ਗੱਲ ਸਮਝਣ 'ਚ ਬਹੁਤ ਦੇਰ ਕਰ ਦਿੱਤੀ, ਪਰ ਹੁਣ ਤੋਂ ਮੈਂ ਇਹ ਗੱਲ ਸਮਝ ਚੁੱਕੀ ਹਾਂ ਤੇ ਮੈਂ ਹੁਣ ਕਿਸੇ ਵੀ ਅਣਜਾਣ ਵਿਅਕਤੀ ਤੇ ਹੱਦ ਤੋਂ ਜ਼ਿਆਦਾ ਭਰੋਸਾ ਨਹੀਂ ਕਰਾਂਗੀ। ਤੁਸੀਂ ਇੰਨੀ ਚੰਗੀ ਕਹਾਣੀ ਸੁਣਾਈ, ਉਸ ਦੇ ਲਈ ਧੰਨਵਾਦ। ਦੋਸਤੋ, ਜੇਕਰ ਤੁਹਾਨੂੰ ਵੀ ਇਹ ਕਹਾਣੀ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।